ਫਿਰੋਜ਼ਪੁਰ ਦੇ ਵਿੱਚ ਅੱਜ ਵੀਕਲੀ ਜਿਹੜੀ ਹਜੂਰ ਸਾਹਿਬ ਦੇ ਲਈ ਜਿਹੜੀ ਟ੍ਰੇਨ ਚਲਾਈ ਜਾ ਰਹੀ ਹੈ, ਨੰਦੇੜ ਸਾਹਿਬ ਜਾਏਗੀ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਫਿਰੋਜ਼ਪੁਰ ਦੇ ਵਿੱਚੋਂ ਇਹ ਜਾ ਰਹੀ ਹੈਗੀ ਹੈ, ਵੀਕਲੀ ਜਾ ਰਹੀ ਹੈ। ਪਰਿਵਾਰ ਦੇ ਨਾਲ ਜਿਹੜਾ ਜਾ ਰਹੇ ਹੈਗੇ ਨੇ ਹਜੂਰ ਸਾਹਿਬ ਨੰਦੇੜ। ਤਾਂ ਚੌਦਾਂ ਛੇ ਬਾਈ, ਚੌਦਾਂ ਛੇ ਇੱਕੀ ਗੱਡੀ ਜਿਹੜੀ ਹੈ ਉਹ ਜਾ ਰਹੀ ਹੈਗੀ ਹੈ ਔਰ ਸੰਗਤਾਂ ਜਿਹੜੀਆਂ ਨੇ ਖੁਸ਼ ਹੈਗੀਆਂ ਨੇ ਔਰ ਇਹ ਵੀਕਲੀ ਹੈ ਔਰ ਸੰਗਤਾਂ ਦੀ ਮੰਗ ਦੇ ਉੱਪਰ ਚੱਲੀ ਹੈਗੀ ਹੈ। ਬਾਈ ਜੀ, ਇਹ ਸੰਗਤਾਂ ਦੀ ਮੰਗ ਦੇ ਉੱਪਰ ਗੱਡੀ ਚੱਲੀ,
ਸੰਗਤਾਂ ਦੀ ਮੰਗ ਦੇ ਉੱਪਰ ਚੱਲੀ ਹੈ। ਬਹੁਤ ਵਧੀਆ ਸੰਗਤ ਸਰਕਾਰ ਨੇ ਉਪਰਾਲਾ ਕੀਤਾ ਹੈ। ਬਹੁਤ ਬਹੁਤ ਸਰਕਾਰ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਵਧੀਆ, ਸਾਰੇ ਯਾਤਰੀ, ਬਹੁਤ ਕਾਫੀ ਸੰਗਤ ਜਾ ਰਹੀ ਹੈ ਜੀ।
ਤਾਂ ਪਰਿਵਾਰ ਦੇ ਨਾਲ ਜਾ ਰਹੇ ਹੋ?
ਪਰਿਵਾਰ ਦੇ ਨਾਲ ਜਾ ਰਹੇ ਹਾਂ ਜੀ, ਘੁੰਮ ਫਿਰ ਕੇ ਮੱਥਾ ਟੇਕ ਕੇ ਮਹਾਰਾਜ ਦਰਸ਼ਨ ਕਰਕੇ ਆਵਾਂਗੇ ਜੀ।
ਤਾਂ ਬਿਲਕੁਲ, ਤੁਸੀਂ ਕੀ ਕਹਿਣਾ ਚਾਹੋਗੇ? ਤਾਂ ਅੱਜ ਜਾ ਰਹੇ ਹੈਗੇ ਹੋ,
ਹਾਂਜੀ, ਬਹੁਤ ਵਧੀਆ ਵੀਰ ਜੀ, ਉਪਰਾਲਾ ਕੀਤਾ ਸਰਕਾਰ ਨੇ, ਬਹੁਤ ਵਧੀਆ ਸਫ਼ਰ ਹੋਏਗਾ, ਹਜ਼ੂਰ ਸਾਹਿਬ ਮੱਥਾ ਟੇਕ ਕੇ ਆਵਾਂਗੇ।
ਤਾਂ ਪਹਿਲੀ ਵਾਰ ਜਾ ਰਹੇ ਹੋ ਅੱਗੇ ਵੀ ਗਏ?
ਹਾਂਜੀ, ਪਹਿਲੀ ਵਾਰੀ ਜਾ ਰਹੇ।
ਪਹਿਲੀ ਵਾਰ ਜਾ ਰਹੇ ਹੋ ਔਰ ਪਹਿਲੀ ਵਾਰੀ ਆਪਣੀ ਪਰਿਵਾਰ ਨਾਲ ਹੀ ਜਾ ਰਹੇ ਹੋ?
ਹਾਂਜੀ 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 ਪਹਿਲੀ ਵਾਰੀ ਜਾ ਰਹੇ।
ਇਹ ਪਿਛਲੇ ਦਸ ਸਾਲ ਤੋਂ ਸਾਡੇ ਇਸ ਇਲਾਕੇ ਦੀ ਮੰਗ ਸੀ। ਇਹਦੇ ਵਿੱਚ ਮੈਂ ਵੀ ਇਨਵੋਲਵ ਰਿਹਾ ਹਾਂ। ਸਾਰੀ ਸੰਗਤ ਇਹ ਕਹਿੰਦੀ ਸੀ ਜਦੋਂ ਕੇਂਦਰ ਸਰਕਾਰ ਆਈ ਆ ਵੀ ਫਿਰੋਜ਼ਪੁਰ ਤੋਂ ਹਜ਼ੂਰ ਸਾਹਿਬ ਨੰਦੇੜ ਸਾਹਿਬ ਇਹ ਗੱਡੀ ਚੱਲੇ, ਲੇਕਿਨ ਪਿਛਲੇ ਸੰਗਤਾਂ ਦੀਆਂ ਅਰਦਾਸਾਂ, ਸੰਗਤਾਂ ਦੀਆਂ ਉੱਤੇ ਬੀਜੇਪੀ ਦੇ ਲੀਡਰਾਂ ਨੂੰ ਮਿਲਣਾ, ਸਾਰਿਆਂ ਦੇ ਪ੍ਰਯਾਸ ਦੇ ਨਾਲ ਇਹ ਗੱਡੀ ਆ ਚੱਲੀ ਆ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੇਲ ਮੰਤਰੀ ਜੀ ਨੂੰ ਲੱਖ ਲੱਖ ਵਧਾਈ ਦੇਣਾ, ਜਿਨ੍ਹਾਂ ਨੇ ਫਿਰੋਜ਼ਪੁਰ ਵਾਸੀਆਂ, ਸਾਡੇ ਪੰਜਾਬ ਵਾਸੀਆਂ ਦੀ ਇਹ ਗੱਲ ਸੁਣ ਕੇ ਰੇਲ ਗੱਡੀ ਨੰਦੇੜ ਸਾਹਿਬ ਨੂੰ ਚਲਾਈ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਬਾਬਾ ਰਾਮ ਲਾਲ ਹਾਰਫ ਕੇ ਨਗਰ ਦੇ ਗੁਰਦੁਆਰਾ ਸੇਵਾ ਕਰਦੇ ਹਾਂ। ਅਸੀਂ ਵੀਹ ਵੀਹ ਸਾਉਣ ਨੂੰ ਬਾਬੇ ਨਿਧਾਨ ਸਿੰਘ ਦੀ ਬਰਸੀ ਹੁੰਦੀ ਸੱਚਖੰਡ ਹਜ਼ੂਰ ਸਾਹਿਬ। ਅਸੀਂ ਹਰ ਸਾਲ ਪਿੱਛੋਂ ਦੋ ਵਾਰ ਜਾਂਦੇ ਹਾਂ ਅਤੇ ਬੜੀ ਦਿੱਕਤ ਆਉਂਦੀ ਸੀ, ਜਾਂ ਅੰਮ੍ਰਿਤਸਰ ਜਾਣਾ ਜਾਂ ਬਠਿੰਡੇ ਜਾਣਾ। ਬਹੁਤ ਜ਼ਿਆਦਾ ਗੱਡੀਆਂ ਬਠਿੰਡੇ ਨੂੰ ਭਜਾਉਣੀਆਂ, ਉੱਥੋਂ ਟ੍ਰੇਨ 'ਤੇ ਬਹਿਣਾ। ਆਹ ਜਿਹੜਾ ਕੰਮ ਜ਼ਿਲ੍ਹਾ ਫਿਰੋਜ਼ਪੁਰ 'ਚ ਰਾਣਿਆਂ ਜੀ ਨੇ ਕੀਤਾ, ਇਹ ਬੜਾ ਹੀ ਚੰਗਾ ਕੰਮ ਆ। ਅਸੀਂ ਇਹ ਇਲਾਕਾ ਜਿੰਨਾ ਇਸ ਗੱਲ 'ਤੇ ਬੜੇ ਖੁਸ਼ ਹਾਂ ਰਾਣਾ ਜੀ 'ਤੇ ਵੀ ਜੀ।
ਕੇਂਦਰ ਸਰਕਾਰ ਨੇ ਵਧੀਆ ਕੰਮ ਕੀਤਾ ਹੈ।
ਆਹ ਕੇਂਦਰ ਸਰਕਾਰ ਨੇ, ਚਲੋ ਰਾਣਾ ਜੀ ਉਹਨਾਂ ਦੇ ਹੀ ਆ, ਅਤੇ ਉਹ ਗੱਲ ਆ ਵੀ ਬਹੁਤ ਚੰਗਾ ਕੰਮ ਇਹਨਾਂ ਨੇ ਉੱਥੋਂ ਲਿਜਾ ਕੇ ਹਿੰਮਤ ਕਰਕੇ ਭੱਜ ਨੱਸ ਕਰਕੇ ਗੱਡੀ ਜਿਹੜੀ ਸ਼ੁੱਕਰਵਾਰ ਅੱਜ ਚਲਾਈ ਆ। ਇਹ ਸੁਣਿਆ ਵੀ ਸ਼ੁੱਕਰਵਾਰ ਦੇ ਸ਼ੁੱਕਰਵਾਰ ਇੱਥੋਂ ਇਸੇ ਟਾਈਮ 'ਤੇ ਚੱਲੂਗੀ
ਕਿੰਨਾ ਟਾਈਮ? ਇੱਕ ਵੱਜ ਕੇ ਪੱਚੀ ਮਿੰਟ ਤੇ।
ਇੱਕ ਵੱਜ ਕੇ ਪੱਚੀ ਮਿੰਟ 'ਤੇ। ਦੂਜਾ ਇਹਦਾ ਟਾਈਮ ਵਧੀਆ ਵੀ ਸਵੇਰੇ ਨੇ ਅੰਮ੍ਰਿਤ ਵੇਲੇ ਉੱਥੇ ਸੱਚਖੰਡ ਹਜ਼ੂਰ ਸਾਹਿਬ ਪਹੁੰਚਣਾ। ਅਤੇ ਮੈਂ ਨਾ ਅਸੀਂ ਜਦੋਂ ਆਏ ਨਾ ਉੱਥੇ ਦੱਸਿਆ ਇਲਾਕੇ ਦੇ ਵਿੱਚ ਕੱਲ੍ਹ ਤੇ ਬੜੀਆਂ ਹੀ ਸੰਗਤਾਂ ਖੁਸ਼ ਸੀ ਵੀ ਬਾਬਾ ਜੀ ਇਹ ਤੇ ਬੜੀ, ਹੁਣ ਸਾਨੂੰ ਵੀ ਦਿੱਕਤ ਹੈਗੀ ਇੱਥੇ ਸਾਡੇ ਇਲਾਕੇ 'ਚ ਗੁਰੂ ਘਰ ਰਹਿੰਦੇ ਆ, ਕੋਈ ਸਾਨੂੰ ਤੜਕੇ ਫੋਨ ਕਰੂ ਬਾਬਾ ਜੀ ਗੱਡੀ ਆ ਗਈ ਆ, ਅਸੀਂ ਇੱਥੋਂ ਆਣ ਕੇ ਗੱਡੀ ਤੇ ਸੰਗਤ ਨੂੰ ਲੈ ਜਾ ਕਰਾਂਗੇ।
ਸੰਗਤਾਂ ਬੜੀਆਂ ਖੁਸ਼ ਨਜ਼ਰ ਆ ਰਹੀਆਂ ਹੈਗੀਆਂ ਸੀ
ਕੋਈ ਸਾਨੂੰ ਲੰਗਰ ਪਾਣੀ ਬਾਰੇ ਵੀ ਕਰੂਗਾ ਤੇ ਅਸੀਂ ਉਹ ਵੀ ਜਿੰਨੀ ਜੋਗੇ ਨਾਲ ਕਰ ਦਿਆ ਕਰਾਂਗੇ। ਪਰ ਕੋਈ ਇਲਾਕੇ ਦੇ ਵਿੱਚੋਂ ਕੋਈ ਇੱਥੋਂ ਛੇ ਜਾਵੇ ਤੇ ਫੇਰ ਹੀ ਆ ਨਾ, ਸਹੂਲਤ ਹੋ ਗਈ ਨਾ ਇਲਾਕੇ 'ਚੋਂ ਵੀ ਜਿਵੇਂ ਐਤਵਾਰ ਚੱਲਦੀ ਆ, ਚਲੋ ਸੰਗਤ ਨੂੰ ਲੰਗਰ ਪਾਣੀ ਵੀ ਜਿੰਨੀ ਜੋਗੇ ਆ, ਚਲੋ ਕੋਈ ਨਹੀਂ ਸਲਾਹ ਕਰਕੇ ਰਾਣਾ ਜੀ ਨਾ ਇਹ ਵੀ ਉਪਰਾਲਾ ਕਰਾਂਗੇ।
ਇਹ ਕਾਫੀ ਲੰਮੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਵੀ ਕਿਉਂਕਿ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ ਇੱਥੋਂ ਟ੍ਰੇਨ ਚਲਾਈ ਜਾਏ। ਇੱਥੋਂ ਸਾਰੇ ਹੀ ਦੋ ਦੋ ਸੌ ਕਿਲੋਮੀਟਰ ਦੂਰੀ ਤੇ ਜਿਹੜੀ ਟ੍ਰੇਨ ਵੀ ਜਿੰਨੇ ਵੀ ਟਰੈਕ ਨੇ ਉਹ ਦੋ ਦੋ ਸੌ ਕਿਲੋਮੀਟਰ ਦੂਰੀ ਤੇ ਨੇ। ਸੰਗਤ ਨੂੰ ਬਹੁਤ ਔਖਾ ਹੁੰਦਾ ਸੀ, ਜਾਂਦੀਆਂ ਸੀ ਪਰ ਔਖਾ ਹੁੰਦਾ ਸੀ। ਇਹ ਬੜੀ ਕਾਫੀ ਲੰਮੇ ਸਮੇਂ ਦੀ ਮੰਗ ਸੀ ਜਿਹੜੀ ਅੱਜ ਸੰਗਤਾਂ ਦੀ ਪੂਰੀ ਹੋਈ ਏ। ਤੇ ਸੰਗਤਾਂ ਦੇ ਵਿੱਚ ਵੇਖੋ ਤੁਸੀਂ ਉਤਸ਼ਾਹ ਵੀ ਜਿਹੜੀ ਬਾਰਾਂ ਘੰਟੇ ਦੇ ਵਿੱਚ ਪੂਰੀ ਟ੍ਰੇਨ ਜਿਹੜੀ ਬੁੱਕ ਹੋ ਜਾਣਾ, ਇਸ ਤੋਂ ਵੱਡਾ ਉਤਸ਼ਾਹ ਹੋਰ ਕੀ ਹੋ ਸਕਦਾ।
ਕਈ ਪਰਿਵਾਰ ਪਹਿਲੀ ਵਾਰੀ ਵੀ ਗਏ, ਉਹ ਉਹਨਾਂ ਦੇ ਵਿੱਚ ਵੀ ਬੜੀ ਖੁਸ਼ੀ ਨਜ਼ਰ ਆਈ।
ਹਾਂਜੀ ਹਾਂਜੀ, ਜਦੋਂ ਆਪਣੇ ਘਰ ਤੋਂ ਕੋਈ ਚੀਜ਼ ਜਾਏਗੀ ਉਹਦੇ ਨਾਲ ਆਪਾਂ ਕਹਿੰਦੇ ਵੀ ਚਲੋ ਯਾਰ ਘਰੋਂ ਹੀ ਬੈਠ ਜਾਣਾ, ਉੱਥੇ ਜਾ ਕੇ ਉਤਰ ਜਾਣਾ ਤੇ ਆਪਾਂ ਦਰਸ਼ਨ ਕਰਕੇ ਆਈਏ ਗੁਰੂ ਮਹਾਰਾਜ ਦੇ। ਇਸ ਕਰਕੇ ਜਿੱਥੇ ਰੇਲਵੇ ਵਿਭਾਗ ਦਾ ਧੰਨਵਾਦ ਕਰਦੇ ਹਾਂ, ਉੱਥੇ ਸੈਂਟਰ ਗੌਰਮੈਂਟ ਦਾ, ਰੇਲ ਮੰਤਰੀ ਦਾ ਔਰ ਜਿਹੜੇ ਲੋਕਲ ਲੀਡਰ ਨੇ ਜਿਨ੍ਹਾਂ ਨੇ ਬੜਾ ਵੱਡਾ ਆਪਦਾ ਯੋਗਦਾਨ ਪਾ ਕੇ ਇਹ ਟ੍ਰੇਨ ਚਲਾਈ ਏ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਗੱਡੀ ਤੁਸੀਂ ਦੇਖ ਰਹੇ ਹੈਗੇ ਹੋ ਰਵਾਨਾ ਹੋ ਚੁੱਕੀ ਹੋਈ ਹੈ ਔਰ ਜਾਪ ਕਰਦੇ ਹੋਏ ਸੰਗਤਾਂ ਜਿਹੜੀਆਂ ਨੇ ਇੱਥੋਂ ਗਈਆਂ ਹੈਗੀਆਂ। ਲੰਗਰ ਵੀ ਐਸਜੀਪੀਸੀ ਦੇ ਵੱਲੋਂ ਇੱਥੇ ਛਕਾਇਆ ਗਿਆ ਔਰ ਗੱਡੀ ਜਿਹੜੀ ਇੱਥੋਂ ਰਵਾਨਾ ਕੀਤੀ ਗਈ ਹੈਗੀ ਹੈ। ਜਿਹੜੀ ਹਫਤੇ ਦੇ ਵਿੱਚ ਇਹ ਗੱਡੀ ਜਿਹੜੀ ਚੱਲੂਗੀ ਉਸ ਪਾਸਿਓਂ ਵੀ ਚੱਲੇਗੀ ਔਰ ਇੱਥੋਂ ਵੀ ਜਿਹੜੀ ਹੈ ਚੱਲ ਰਹੀ ਹੈਗੀ ਹੈ ਔਰ ਸੰਗਤਾਂ ਦੀ ਮੰਗ ਦੇ ਉੱਪਰ ਇਹ ਗੱਡੀ ਜਿਹੜੀ ਹੈ ਉਹ ਚਲਾਈ ਗਈ ਹੈਗੀ ਹੈ ਔਰ ਸੰਗਤਾਂ ਖੁਸ਼ ਹੈਗੀਆਂ ਨੇ ਔਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਹੜੇ ਉਹ ਕਹਿ ਰਹੇ ਹੈਗੇ ਆ। ਤੁਸੀਂ ਦੇਖ ਸਕਦੇ ਹੈਗੇ ਹੋ ਕਿੰਨਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਹਜੂਰ ਸਾਹਿਬ ਜਾਣ ਦੇ ਲਈ ਔਰ ਸੰਗਤਾਂ ਜਿਹੜੀ ਗੱਡੀ ਦੇ ਵਿੱਚ ਬੈਠੀਆਂ ਹੋਈਆਂ ਨੇ ਔਰ ਸੰਗਤਾਂ ਦੇ ਨਾਲ ਗੱਲਬਾਤ ਵੀ ਕੀਤੀ ਹੈਗੀ। ਉਹਨਾਂ ਦਾ ਕਹਿਣਾ ਹੈਗਾ ਕਿ ਸਰਕਾਰ ਦਾ ਬੜਾ ਵਧੀਆ ਉਪਰਾਲਾ ਹੈਗਾ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani Tv, ਫਿਰੋਜ਼ਪੁਰ।